ਲਿਫਾਫੇ ਡੱਬੇ ਖੋਲ ਕੇ ਜੈ ਮਾਤਾ ਦੀ ਬੋਲ ਕੇ।
जयकारा शिव शक्ति का।
समाई सभी में तृष्णा भवानी। सकल प्राणियों में तुम्ही जाति रूपा, नमस्कार तुमको। शक्ति अहंकार ਸਦਾ ਬੋਧ ਰੂਪਾ ਕੋ ਜਗ ਦੇ ਚਿਤਾ ਚਿਤ ਰੂਪਾ ਚਿਤੀ।
ਆ ਗਏ ਹੋ।
की जय। हे मेरी माई सच्चियां जोतां वाली माता जी, ਤੁਹਾਡੀ सदा ही जय। मैं ट्रस्ट महाकाली मंदिर देवी तालाब से पुजारी पंडित कृष्ण कुंडल शास्त्री। आज शरद नवरात्र का प्रथम दिवस माँ शैलपुत्री के रूप में जाना जाता है और आज जो है पाठ भी है दुर्गा स्तुति का। दूर दूर से संगत आ रही है पाठ करने के लिए। 108 जोतों का पाठ होगा और सुबह से ही आज भक्तों का तांता लगा हुआ है, जो कि मौसम भी खराब था, लेकिन फिर भी मौसम भी नहीं भक्तों को रोक पाया। इस तरह की जो है रौनक लगी हुई है। और आज शैलपुत्री माता का दिन है, प्रथम दिवस। घट स्थापन के बाद माता शैलपुत्री की पूजा करने से सभी मनोकामनाएं पूर्ण होती हैं। महारानी भगवती सबकी मनोकामनाएं, इच्छाएं पूर्ण करती हैं। यही भगवती से कामना करते हैं, इसी तरह रौनकें लगी रहें दरबार में और इसी तरह भक्तों का आना जाना लगा रहे और सभी की मनोकामनाएं पूर्ण करे। बोलिए सच्चे दरबार की जय। हे मेरी माई सच्चियां जोतां वाली माता जी, ਤੁਹਾਡੀ सदा ही जय।
मंजी, जय माता दी। जय माता दी।
ਥੋੜੇ ਸ਼ਾਰਟ ਮਾਰੋ।
ਜੈਕਾਰਾ ਕਾਲੀ ਕਾਲੇ ਵਾਲੀ ਮਹਾਮਾਈ ਜੀ ਦਾ। ਕੇ ਬੋਲੋ, ਆਵਾਜ਼ ਨਹੀਂ ਆਏ, ਮੇਰੀ ਮਾਂ ਨੂੰ ਨੀ ਸੁਣਿਆ।
ਜੋ ਲਾ ਕੇ।
ਵੈਸੇ ਇਹ ਆਪਣੇ ਮਨ ਦੀ ਸ਼ਰਧਾ ਨਾਲ ਹੀ ਮੰਨ ਲਿਆ ਸੀ ਕਿ ਬੱਚਿਆਂ ਨੂੰ ਲੰਗੂਰ ਬਣਾਉਣਾ ਅਸੀਂ। ਇਹਦਾ ਤੇ ਪਰਹੇਜ਼ ਬਹੁਤ ਹੈ। ਇਹਨਾਂ ਮੰਜੇ ਤੇ ਨਹੀਂ ਸੌਣਾ, ਕੋਈ ਕਿਸੇ ਦੀ ਘਰ ਦੀ ਚੀਜ਼ ਨਹੀਂ ਖਾਣੀ, ਘਰ ਚਾਕੂ ਨਾਲ ਕੱਟੀ ਹੋਈ ਚੀਜ਼ ਨਹੀਂ ਖਾਣੀ।
ਸੁੱਖ ਸਮਰਿੱਧੀ, ਬੱਚਿਆਂ ਦੀ ਨੇਕ ਬੁੱਧੀ।
ਹਾਂ।
ਪਰਮਾਤਮਾ ਜੀ।
ਮਾਤਾ ਰਾਣੀ ਇਹਨਾਂ ਨੂੰ ਨੇਕ ਬੁੱਧੀ ਪਾਏ ਬਸ ਇਹ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ ਮਹਾਮਾਈ ਦੇ ਨਵਰਾਤਿਆਂ ਦੀਆਂ ਸ਼ੁਭ ਕਾਮਨਾਵਾਂ। ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਹਾਮਾਈ ਦੇ ਜਦੋਂ ਵੀ ਨਵਰਾਤਰੇ ਆਉਂਦੇ ਆ, ਮਾਂ ਦੇ ਮੰਦਰਾਂ ਦੇ ਵਿੱਚ ਭਗਤ ਬਹੁਤ ਹਰਸ਼ੋਲਾਸ ਦੇ ਨਾਲ ਆਉਂਦੇ ਨੇ। ਬਟਾਲੇ ਦੇ ਵਿੱਚ ਨਵਰਾਤਰਿਆਂ ਦਾ ਖਾਸ ਮਹੱਤਵ ਹੈ, ਕਿਉਂਕਿ ਜਿੱਥੇ ਮਹਾਮਾਈ ਦੇ ਨੌ ਸਰੂਪਾਂ ਦੀ ਪੂਜਾ ਹੁੰਦੀ ਹੈ, ਉੱਥੇ ਨਾਲ ਨਾਲ ਹੀ ਇੱਥੇ ਲੰਗੂਰ ਪ੍ਰਥਾ ਵੀ ਹੈ, ਜੋ ਕਿ ਪੂਰੇ ਵਰਲਡ ਦੇ ਵਿੱਚ ਸਿਰਫ ਦੋ ਜਗ੍ਹਾ 'ਤੇ ਮਨਾਈ ਜਾਂਦੀ ਹੈ, ਇੱਕ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ, ਇੱਕ ਬਟਾਲੇ ਦੇ ਸ਼੍ਰੀ ਕਾਲੀ ਦੁਆਰਾ ਮੰਦਿਰ। ਇੱਥੇ ਮਹਾਮਾਈ ਦੀ ਲੰਗੂਰ ਪ੍ਰਥਾ ਦਾ ਮਹੱਤਵ ਇਹ ਹੈ ਕਿ ਜਦੋਂ ਜਦੋਂ ਵੀ ਮਹਾਮਾਈ ਭਗਤਾਂ ਦੀਆਂ ਝੋਲੀਆਂ ਭਰਦੀ ਹੈ ਅਤੇ ਉਹ ਆਪਣੇ ਬੱਚਿਆਂ ਨੂੰ ਲੰਗੂਰ ਦੇ ਰੂਪ ਦੇ ਵਿੱਚ ਅਸ਼ਵਿਨ ਮਾਸ ਦੇ ਨਵਰਾਤਰਿਆਂ ਦੇ ਵਿੱਚ ਮੰਦਰ ਲੈ ਕੇ ਆਉਂਦੇ ਨੇ ਅਤੇ ਸਵੇਰੇ ਸ਼ਾਮ ਮੱਥਾ ਟਿਕਾਉਂਦੇ ਨੇ। ਅਤੇ ਜਦੋਂ ਦੁਸਹਿਰਾ ਹੁੰਦਾ ਹੈ, ਦੁਸਹਿਰੇ 'ਤੇ ਮੱਥਾ ਟੇਕ ਕੇ ਇੱਥੇ ਆ ਕੇ ਆਪਣਾ ਚੋਲਾ ਵਧਾ ਦਿੰਦੇ ਆ। ਤੋ ਬਟਾਲੇ 'ਚ ਮਹਾਮਾਈ ਦੀ ਬਹੁਤ ਕਿਰਪਾ ਹੈ ਅਤੇ ਮੈਂ ਇਹੋ ਹੀ ਮਹਾਮਾਈ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਆਪਣੀ ਕਿਰਪਾ ਭਰਿਆ ਹੱਥ ਬਟਾਲਾ ਸ਼ਹਿਰ ਵਾਸੀਆਂ ਦੇ, ਪੂਰੇ ਦੇਸ਼ ਵਾਸੀਆਂ ਦੇ ਉੱਤੇ ਬਣਾਏ ਰੱਖਣ ਅਤੇ ਇਸ ਤਰ੍ਹਾਂ ਹੀ ਬੱਚਿਆਂ ਦੀਆਂ ਝੋਲੀਆਂ ਭਰਦੇ ਰਹਿਣ। ਜੈ ਮਾਤਾ ਦੀ।
ਮਾੜਾ ਜਿਹਾ ਮੰਦਰ ਦਾ ਇਤਿਹਾਸ ਦੱਸ ਦਿਓ।
ਮੰਦਰ ਦਾ ਇਤਿਹਾਸ ਬਹੁਤ ਪ੍ਰਾਚੀਨ ਹੈ। ਮੰਦਰ ਦਾ ਇਤਿਹਾਸ ਬਹੁਤ ਪ੍ਰਾਚੀਨ ਹੈ। ਮਹਾਮਾਈ ਦੀ ਜੋ ਪ੍ਰਤਿਮਾ ਹੈ, ਇਹ ਸਵੈੰਭੂ ਹੈ। ਸਾਡੇ ਬਜ਼ੁਰਗ, ਸਾਡੇ ਦਾਦਾ ਪੜਦਾਦਾ ਜੀ, ਇਹ ਪੂਰੀ 9-10 ਜਨਰੇਸ਼ਨਸ ਲਗਾਤਾਰ ਇੱਥੋਂ ਦੀ, 9-10 ਪੀੜ੍ਹੀਆਂ ਲਗਾਤਾਰ ਇੱਥੋਂ ਦੀ ਸੇਵਾ ਕਰ ਰਹੇ ਨੇ। ਅਸੀਂ ਬਹੁਤ ਸੁਭਾਗਿਆਸ਼ਾਲੀ ਮੰਨਦੇ ਹਾਂ ਆਪਣੇ ਆਪ ਨੂੰ ਕਿ ਮਾਂ ਨੇ ਆਪਣੇ ਚਰਨੀ ਸਾਨੂੰ ਲਾਇਆ ਵਾ ਅਤੇ ਇਸ ਤਰ੍ਹਾਂ ਹੀ ਅਸੀਂ ਸੇਵਾ ਕਰਦੇ ਰਹੀਏ ਅਤੇ ਮਾਂ ਇਸ ਤਰ੍ਹਾਂ ਹੀ ਸਾਰਿਆਂ ਦੀਆਂ ਝੋਲੀਆਂ ਭਰਦੇ ਰਹਿਣ।
ਮੇਰਾ ਨਾਮ ਆਸ਼ੀਸ਼ ਮਲਹੋਤਰਾ। ਮਹਾਮਾਈ ਦੀ ਹਾਜ਼ਰੀ 'ਚ ਕਾਲੀ ਦੁਆਰੇ ਦਰਬਾਰ ਮਹਾਮਾਈ ਦੀਆਂ ਭੇਟਾਂ ਗਾਉਣ ਦੀ ਸੇਵਾ ਬਖਸ਼ੀ। ਅਸ਼ਵਿਨ ਨਵਰਾਤਰੇ ਸ਼ੁਰੂ ਹੋ ਗਏ, ਬੜਾ ਚਾਅ ਹੈ ਸੰਗਤਾਂ ਨੂੰ। ਇਹ ਮਹਾਮਾਈ ਕਾਲੀ ਦੁਆਰੇ ਵਾਲੀ ਦਾ ਦਰਬਾਰ ਹੈ ਔਰ ਸੰਪੂਰਨ ਹਿੰਦੁਸਤਾਨ 'ਚ ਜਿਹੜੇ ਲੰਗੂਰ ਬਣਦੇ ਨੇ, ਜਾਂ ਅੰਮ੍ਰਿਤਸਰ ਜਾਂ ਅਸ਼ਵਿਨ ਨਰਾਤਿਆਂ 'ਚ ਇੱਥੇ ਲੰਗੂਰਾਂ ਦੀ ਪ੍ਰਥਾ ਹੈ। ਲੋਕੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਜਿਸ ਤਰ੍ਹਾਂ ਵੀ ਉਹਨਾਂ ਦੀ ਸੁੱਖਣਾ ਉਹਦੇ ਮੁਤਾਬਕ ਲੰਗੂਰ ਬਣਾ ਕੇ ਇੱਥੇ ਮੱਥਾ ਟੇਕਦੇ ਨੇ ਔਰ ਸੰਗਤਾਂ ਇਸ ਦਰਬਾਰ ਤੋਂ ਜੋ ਮੰਗਦੀਆਂ, ਮਹਾਮਾਈ ਉਹਨਾਂ ਦੀ ਆਸ ਮੁਰਾਦ ਪੂਰੀ ਕਰਦੀ ਹੈ ਔਰ ਇਸ ਤਰ੍ਹਾਂ ਹੀ ਸੰਗਤਾਂ ਮਾਈ ਦੀ ਹਾਜ਼ਰੀ ਭਰਦੀ ਰਹਿਣ। ਸਾਰਿਆਂ ਨੂੰ ਨਰਾਤਿਆਂ ਦੀ ਬਹੁਤ ਬਹੁਤ ਵਧਾਈ ਹੋਏ। ਜੈ ਮਾਤਾ ਦੀ।